ਵੀ ਗੁਰਵਿੰਦਰ ਸਿੰਘ,
ਹਾਂ ਚਾਚਾ।
ਅੱਜ ਲਾਉਣੇ ਆਪਾਂ ਪਿੰਡ ਦੀ ਫੇਰੀ।
ਹੂੰ, ਲਾ ਦੇ।
ਹੂੰ
ਪਿੰਡ ਦਿਖਾ ਦਿੰਨੇ ਅੱਜ ਇਹਨਾਂ ਨੂੰ।
ਬਾਲਾਂ ਤਾਂ ਨਹੀਂ ਚੜ੍ਹਦੀ, ਚੁਹੱਤਰ ਤੇ ਚੜਾਤੀ ਓਏ।
ਸੱਠ ਤੇ।
ਅੱਠ ਤੇ ਸੱਠ ਤੇ ਭੈਣ ਨੇ ਕਿੱਥੇ ਐ?
ਸੱਠ ਤੇ, ਸੱਠ ਤੇ। ਫਿਰ ਹੁਣ
ਇਹ ਆ ਗਈ ਕੁਲਵੀਰ ਸਿੰਘ ਦੀ ਛੋਲੇ ਭਟੂਰਿਆਂ ਦੀ ਰੇਹੜੀ। ਦੇਖ ਭੈਣ ਨੇ ਉੱਚੀ ਤਾਂ ਦੇਖ ਟੰਗੀ, ਫਾਹੇ ਢੰਗ ਰੱਖੀ ਆ ਜਮਾਂ।
ਜੱਟ ਜਗਾੜੀ ਦਾ ਸੁਣੇ ਸੀਗੇ।
ਹਾਂ, ਇਹ ਵੀ ਜਗਾੜੀ ਨੇ, ਨਾਈ ਵੀ ਆਪਣੇ ਭਾਈ।
ਹੂੰ
ਹੂੰ ਤੇ ਚਾਨਣ ਸਿੰਘ ਲਈ ਖੜਾ ਹੈ ਛਕਿਆਰੀ। ਤਕੜੇ ਹੋ।
ਇੱਧਰ ਥਾਂ।
ਇੱਧਰ ਕੋਠੀ ਪੈ ਰਹੀ ਹੈ। ਹੂੰ ਜਵਾਨ ਖੇਡ ਰਹੇ ਨੇ। ਇਹ ਬਗੀਚੀ ਆ ਗਈ ਚੂਹੀ ਸਿੰਘ ਦੀ। ਉਹ ਆ ਗਈ ਸਾਡੀ ਸੁਸਾਇਟੀ ਭਾਈ।
ਸੁਸਾਇਟੀ ਭਾਈ, ਸੁਸਾਇਟੀ।
ਦਰਵਾਜ਼ੇ ਪੁਰਾਣੇ ਤੇ ਹੁਣ ਆਪਾਂ ਡਾਕਟਰ ਨੂੰ ਦਵਾਉਣੇ ਆ ਗਾਂ, ਦੇਖਦੇ ਆ ਫਿਰ ਕੀ ਕਹਿੰਦੇ ਆ ਕੀ ਨਾ।
ਕੀ ਮੁੱਲ ਲੱਗਦਾ ਗਾ?
ਹੁਣ ਦਵਾਉਣੇ ਆ ਗਾਂ ਡਾਕਟਰ ਨੂੰ, ਕੀ ਕਹਿੰਦੇ ਆ ਕੀ ਨਾ। ਲਾ ਦਈਏ ਪੰਜਾਹ, ਲਾ ਦਈਏ ਪੰਜਾਹ। ਹੈਂ ਉਦੋਂ ਪੰਜਾਹ ਲਾ ਦਈਏ।
ਚੱਲ ਚੱਲ ਚੱਲ, ਤੁਸੀਂ ਤੁਰੋ, ਚੱਲ ਆ ਜਾਓ।
ਚਲੋ ਬਣਾਉਣੇ ਆ। ਸਕੂਲ ਮਨੀ ਕੱਟਦੇ ਹੁਣ।
ਸਕੂਲ ਦਿਖਾ ਦਿਓ ਦਾਨੇ ਵਾਲੇ ਦਾ ਹੈ।
ਹੂੰ ਪੁਰਾਣੀਆਂ ਯਾਦਾਂ ਬਾਅਦ ਤਾਂ ਆਪੇ ਉਹ ਕਰ ਲੂਗਾ ਨਾ। ਆ ਗਏ ਵੀ ਸਕੂਲ ਐਂਟਰ ਹੋ ਗਏ। ਆ ਦੇਖ ਸਾਡੇ ਖਿਡਾਰੀ ਬੈਠੇ ਨੇ। ਕਿਉਂ ਓਏ,
ਵਧੀਆ ਵਧੀਆ ਦੀ ਬ੍ਰੇਕ।
ਠੀਕ ਹੈ? ਕਿਵੇਂ ਫਿਰ?
ਕੀ ਕਰਦੇ ਹੋ?
ਅੱਛਾ, ਕੈ ਪੜ ਗਿਆ ਸੀ ਉਹ ਵੀ ਇੱਥੋਂ ਸੀ।
ਹੋਰ ਕੀ?
ਆ ਜਾ ਓਏ। ਸਕੂਲ ਵੱਡਾ ਵੀ ਆਪਣੇ ਪਿੰਡ ਦਾ, ਅੱਠਵੀਂ ਤੱਕ ਹੈ। ਇਸ ਕਾਰ ਸਕੂਲ ਦੀ ਬਾਊਂਡਰੀ ਆ ਗਈ, ਦੋ ਭਾਗਾਂ 'ਚ ਵੰਡਿਆ ਹੋਇਆ ਇਹ। ਤੇ ਇੱਧਰ ਆ ਗਿਆ ਆਪਣਾ ਗਰਾਊਂਡ। ਇੱਧਰ ਗਰਾਊਂਡ ਆ ਗਿਆ ਸਕੂਲ ਦਾ, ਖੇਡਾਂ ਖੂਡਾਂ ਹੁੰਦੀਆਂ ਨੇ। ਇਹ ਮਿਡਲ ਸਕੂਲ ਆ ਗਿਆ। ਸਕੂਲ ਤਾਂ ਸਾਡੇ ਵੀ ਬਹੁਤ ਟੌਪ ਦਾ ਬਣਿਆ, ਪੁਰਾਣੀਆਂ ਯਾਦਾਂ ਨੇ, ਪੜ੍ਹਦੇ ਰਹੇ ਹਾਂ। ਸਕੂਲ ਬਹੁਤ ਟੌਪ ਦਾ। ਇਹਦੇ ਪਿਛਲੇ ਪਾਸੇ ਪਰਲੇ ਪਾਸੇ ਆ ਗਏ ਸਿਵੇ। ਹੂੰ ਇਹ ਆ ਗਈਆਂ ਕੁਰਸੀਆਂ ਬੈਠਣ ਨੂੰ। ਇਹ ਆ ਗਿਆ ਵਾਟਰ ਬਾਕਸ ਤੋਂ ਜਿਹੜਾ ਪਾਣੀ ਆਉਂਦਾ ਹੌਦ, ਵਧੀਆ ਵਾਟਰ ਬਾਕਸ ਦਾ ਇੱਕ ਨੰਬਰ ਪਾਣੀ ਹੈ, ਉਹ ਬੱਚਿਆਂ ਨੂੰ ਪਿਆਇਆ ਜਾਂਦਾ।
ਆ ਵਿੱਚ
ਸਕੂਲ ਦੀ ਤਾਂ ਛੰਡ ਕੱਢੀ ਵੀ ਹੈ।
ਵਧੀਆ ਦਰਖਤ ਲਾ ਕੇ ਆ।
ਹਾਂ,
ਵਾਤਾਵਰਨ ਬਚਾਓ, ਸਿਹਤ ਲਈ ਚੰਗਾ।
ਵਾਤਾਵਰਨ ਬਚਾਓ।
ਸਾਰੇ ਦੂਰ ਹੋ ਕੇ ਦਿਖਾ ਦੇ, ਦਰਖਤ ਹੀ ਦਰਖਤ ਨੇ।
ਇੱਕ ਰੁੱਖ ਸੌ ਸੁੱਖ, ਜਲ ਜੀਵਨ ਹੈ। ਖਾਣੇ ਦਾਣੇ ਬਣਦੇ ਆ, ਰਸੋਈ ਆ ਗਈ।
ਪ੍ਰੇਅਰ ਵਾਸਤੇ ਖੜਾ ਲੱਗਦਾ ਮੈਨੂੰ।
ਹੂੰ ਇਹ ਪ੍ਰੇਅਰ ਵਾਲਾ ਥੜਾ ਆ ਗਿਆ ਜੀ। ਤੇ ਦਰਖਤ ਬਹੁਤ ਨੇ ਸਕੂਲ 'ਚ ਇੱਥੇ, ਐ ਨਹੀਂ ਬਾਹਲੇ ਸਕੂਲਾਂ 'ਚ ਹੁੰਦੇ ਨਹੀਂ ਨਾ ਦਰਖਤ। ਦੇਖੋ ਸਾਰੇ ਪਿੰਡਾਂ ਨਾਲੋਂ ਵੱਧ ਨੇ ਇੱਥੇ, ਥਾਂ ਥਾਂ ਦਰਖਤ ਹੋਰ ਵੀ ਲਾਈ ਜਾਂਦੇ ਨੇ ਮਾਸਟਰ, ਸਾਰੇ ਟੀਚਰ ਵਧੀਆ ਨੇ।
ਆਇਆ ਦਿਖਾ।
ਪੂਰੀ ਤਕੜੀ ਬਿਲਡਿੰਗ ਹੈ, ਉਹ ਦੇਖ ਗਾਹਾਂ ਤਿੱਕਰ ਪੂਰੀ ਤਕੜੀ ਬਿਲਡਿੰਗ ਹੈ। ਇਹ ਰਸੋਈ ਆ ਗਈ ਖਾਣੇ ਦਾਣੇ ਵਾਲੀ।
ਐ ਪਿੱਛੋਂ ਦੀ ਚੱਲਦੇ ਆ ਰਾਜੂ ਦੇ।
ਇੱਧਰ ਆ ਗਏ ਬਾਥਰੂਮ। ਸਕੂਲ ਬਹੁਤ ਖੁੱਲ੍ਹਾ ਹੈ ਇੱਧਰੋਂ। ਹਾਂ ਦੇਖ, ਇਹ ਗਰਾਊਂਡ ਆ ਗਿਆ ਪੂਰਾ। ਇੱਧਰ ਮਗਰਲੀ ਸਾਈਡ ਆ ਗਈ ਸਕੂਲ ਦੀ।
ਉਹਦਾ ਗਰਾਊਂਡ ਆ ਗਿਆ ਸਕੂਲ ਦਾ।
ਸਕੂਲ ਤਾਂ ਬਹੁਤ ਜ਼ਿਆਦਾ ਘੈਂਟ ਹੈ, ਬਹੁਤ ਜ਼ਿਆਦਾ ਖੁੱਲ੍ਹਾ ਹੈ ਅਤੇ ਬਹੁਤ ਜ਼ਿਆਦਾ ਉੱਚਾ ਹੈ। ਸੜਕ ਨਾਲੋਂ ਘੱਟੋ ਘੱਟ ਹੈਗਾ ਵੀ ਦਸ ਫੁੱਟ ਉੱਚਾ। ਕਦੇ ਵੀ ਨਹੀਂ ਇੱਥੇ ਨੀਵਾਂ ਹੁੰਦਾ ਇਹ, ਕਦੇ ਵੀ।
ਇਹ ਕੈਮਰੇ ਲੱਗੇ ਹੋਏ ਆ ਸਕੂਲ ਚ।
ਕੈਮਰੇ ਤਾਂ ਉਪਲਬਧ ਨੇ। ਇਹ ਮਗਰਲੀ ਸਾਈਡ ਆ ਗਏ ਸਿਵੇ, ਇੱਧਰ ਵੀ ਬਾਉਂਡਰੀ ਮਾਰੀ ਹੋਈ ਉਹਨਾਂ ਨੇ।
ਹੂੰ।
ਹਾਂ,
ਲੱਗਦੀ ਹਾਂ।
ਕੱਲੀ ਕੱਲੀ ਚੀਜ਼ ਯਾਦਗਾਰ ਚੀਜ਼। ਇਹ ਆ ਗਈ ਗੈਲਰੀ। ਇਹ ਆ ਗਿਆ ਆਪਣਾ ਬਰਾਂਡਾ, ਜਿੱਥੇ ਬੈਠ ਕੇ ਬੱਚੇ ਖਾਣਾ ਖਾਂਦੇ ਨੇ। ਦੇਖ ਕਿੰਨੇ ਘੈਂਟ ਘੈਂਟ ਸ਼ਬਦ ਲਿਖੇ ਹੋਏ ਨੇ। ਦੇਖ, ਜੀ ਆਇਆਂ ਨੂੰ, ਰੁੱਖ ਇੱਕ ਰੁੱਖ ਸੌ ਸੁੱਖ, ਸ਼ਹੀਦ ਬੂਟਾ ਸਿੰਘ ਕਲੱਬ ਰਜਿਸਟ੍ਰੇਸ਼ਨ। ਇਹ ਜਦੋਂ ਸਾਡੇ ਪਿੰਡ ਦਾ ਨੌਜਵਾਨ ਸ਼ਹੀਦ ਹੋਇਆ ਸੀ ਨਾ, ਇਹ ਉਦੋਂ ਬਣਾਇਆ ਸੀਗਾ ਇੱਥੇ। ਪਹਿਲਾਂ ਇਹ ਪੰਜਵੀਂ ਤੀਕਰ ਹੀ ਸੀਗਾ, ਪ੍ਰਾਇਮਰੀ ਤੀਕਰ ਸੀਗਾ, ਉਸ ਤੋਂ ਬਾਅਦ ਇਹ ਮਿਡਲ ਬਣਾਤਾ ਸੀਗਾ। ਬਹੁਤ ਬਹੁਤ ਘੈਂਟ ਸਕੂਲ ਹੈ। ਸਰਕਾਰੀ ਸਮਾਰਟ ਮਿਡਲ ਸਕੂਲ ਦਾਨੇ ਵਾਲਾ, ਬਹੁਤ ਤਕੜੀ ਬਿਲਡਿੰਗ ਹੈ ਜੀ, ਬਹੁਤ ਸੋਹਣਾ ਜੀ ਲੱਗਦਾ। ਹੁਣ ਵੀ ਐਂ ਜੀ ਕਰਦਾ ਵੀ ਪਹਿਲੀ 'ਚ ਦਾਖਲਾ ਭਰਦੇ ਹਨਾ।
ਹਾਂ,
ਲੱਗਦਾ ਵੀ ਪਹਿਲੀ 'ਚ ਦਾਖਲਾ ਭਰਦੇ ਹੈਂ ਕਿ ਪਹਿਲੀ ਪੱਕੀ 'ਚ ਭਰੇਗਾ?
ਹਜੇ ਤਾਂ ਪੜ੍ਹੀ ਜਾਂਦੇ ਆ। ਹੈ।
ਪਹਿਲੀ ਪੱਕੀ 'ਚ ਭਰੇਗਾ?
ਹਾਂ, ਪਹਿਲੀ ਪੱਕੀ।
ਠੀਕ ਹੈ। ਇੱਧਰਲੀ ਸਾਈਡ ਆ ਗਿਆ ਪ੍ਰਾਇਮਰੀ ਸਕੂਲ, ਇੱਕੋ ਹੀ ਬਿਲਡਿੰਗ ਹੈ ਇਹ। ਇਹ ਪ੍ਰਾਇਮਰੀ ਸਕੂਲ ਆ ਗਿਆ, ਖੁੱਲ੍ਹਾ ਡੁੱਲਾ ਬਹੁਤ ਜ਼ਿਆਦਾ ਹੈ। ਇੱਧਰ ਦਾ ਅੱਡ ਦਾ ਮਾਹੌਲ ਹੈ।
ਦੋ ਕਮਰੇ ਇਹ ਆ ਗਏ। ਇਹ ਸਾਡੇ ਪਿੰਡ ਦੇ ਮਾਸਟਰ ਨੇ ਭਾਈ। ਕਿੱਥੇ ਡਿਊਟੀ ਫਿਰ ਮਾਸਟਰ ਸਾਹਿਬ?
ਮੇਰੀ ਝੰਡੂ ਗਈ।
ਝੰਡੂ ਕੇ। ਕਿੰਨੀ ਕਲਾਸ ਨੂੰ ਪੜ੍ਹਾਉਂਦੇ ਹੋ?
ਪੰਜਵੀਂ ਤੱਕ Primary teacher.
ਪੰਜ। ਅੱਛਾ, ਬਾਹਲਾ ਤਾਂ ਨਹੀਂ ਕੁੱਟਦੇ ਜਵਾਕਾਂ ਨੂੰ?
ਨਾ ਨਾ, ਤੁਹਾਨੂੰ ਕਾਹਦੇ ਵਾਸਤੇ ਕੁੱਟਣਾ, ਮਾੜਾ ਮੋਟਾ ਝਿੜਕੀਦਾ, ਉਹ ਜ਼ਰੂਰੀ ਹੈ।
ਹੈਂ? ਅੱਛਾ, ਹਾਂ, ਝਿੜਕੇ ਬਿਨਾਂ ਤਾਂ ਲੋਟ ਨਹੀਂ ਆਉਂਦੇ ਹੈਂ।
ਲੋਟ ਨਹੀਂ। ਹਾਂ
ਫਿਰ ਐਂ ਕਹਿੰਦੇ ਨੇ ਅਸੀਂ ਵੀ ਸੁੱਖਾਂ ਸੁੱਖਦੇ ਰਹੇ ਜਿਹੜਾ ਮਾਸਟਰ ਕੁੱਟਦਾ। ਹੇ ਸੱਚੇ ਪਾਤਸ਼ਾਹ, ਅੱਜ ਉਹਦੀ ਗੱਡੀ ਵੱਜੇ ਖਾਸੇ 'ਚ, ਕਿਉਂ ਉਹ ਕੁੱਟਦਾ? ਮਾਸਟਰ ਨੂੰ ਕੀ ਹੋਣਾ ਕਿ ਨਹੀਂ? ਜਿਹੜਾ ਪਿਆਰ ਨਾਲ ਪੜ੍ਹਾਉਂਦਾ ਉਹਨੂੰ ਕਹਿੰਦੇ ਇਹ ਠੀਕ ਹੈ ਮਾਸਟਰ ਯਾਰ, ਹਨਾ।
ਸਾਰਾ ਕੁਝ ਹੀ ਕਰਨਾ ਪੈਂਦਾ।
ਸਾਰਾ ਕੁਝ ਹੀ ਕਰਨਾ ਪੈਂਦਾ, ਐਵੇਂ ਬੱਚੇ ਲੋਟ ਨਹੀਂ ਆਉਂਦੇ। ਫਿਰ ਤਾਂ ਘਰੀ ਪੜ੍ਹ ਲਿਆ ਕਰਨਗੇ ਨਹੀਂ ਕਿ ਨਹੀਂ ਜੀਵਨਾ?
ਹਾਂਜੀ।
ਆਹ ਦੇਖ ਨਜ਼ਾਰੇ ਲਈ ਜਾਂਦੇ ਨੇ। ਕਿਆ ਓਏ, ਇਹ ਹੈ ਜ਼ਿੰਦਗੀ ਕਿ ਨਹੀਂ? ਦੇਖ ਦੇਖ। ਚਲੋ ਖਿਡਾਰੀ ਨੇ ਪੂਰੇ, ਹੌਲੀ ਹੌਲੀ ਚੱਲਿਓ ਚੰਗਾ, ਡਿੱਗ ਨਾ ਜਾਇਓ।
ਮਾਰੋ ਚੀਕਾਂ।
ਚੀਕਾਂ ਦਾ ਇਹਨਾਂ ਦੀ ਉਮਰ ਹੀ ਇਹੀ ਹੈ, ਦੇਖ ਮਾਰਦੇ ਨਾ ਚੀਕਾਂ।
ਮੈਂ ਤਾਂ ਭਾਈ।
ਦੇਖ ਹਨੇਰਾ ਹੋ ਗਿਆ ਪਰ ਹਲੇ ਪਤੰਦਰ ਗਏ ਨਹੀਂ ਘਰੇ। ਲੈ ਫੌਜੀ ਬਣੋਗੇ ਓਏ? ਆ ਇੱਥੇ ਰੱਖਦੇ, ਫੌਜੀ ਬਣਨਗੇ।
ਹਾਂਜੀ
ਹਾਂ ਤਾਂ ਫਿਰ ਪਿੰਡਾਂ ਵਾਲਿਆਂ ਨਾ, ਹਾਂਜੀ ਤਾਂ ਫੇਰ ਕਹਿਣਗੇ ਹਲੇ।
ਹਾਂਜੀ ਕਹੀਦਾ ਹੁੰਦਾ, ਫੇਰ ਬਣੋਗੇ।
ਹਾਂ ਦੇਖ,
ਪਰੇ ਤਾਂ ਹੋਇਆ, ਸਾਰੇ ਤੜ ਰੱਖਿਆ ਨੇ।
ਚਾਹ ਬਣਾਉਂਦੇ ਆ ਫੌਜੀ।
ਫੌਜੀ ਬਣੋਗੇ ਓਏ? ਹੈਂ ਓਏ, ਕੀ ਬਣੇਗਾ ਵੱਡਾ ਹੋ ਕੇ?
ਫਾਗੀ।
ਫੌਜੀ ਬਣੇਗਾ? ਆ ਦੇ ਡੰਡ ਮਾਰੀ ਜਾਂਦੇ, ਲੋਰ ਨਾ ਡਿੱਗ ਪਏ ਤੇਰੀ ਚੰਗਾ, ਤਾਂ ਹੱਥ ਰੱਖੀ।
ਬੈਲਟ ਪਾ ਰੱਖੀ ਆ ਮੇਰੀ
ਬੈਲਟ ਪਾ ਰੱਖੀ ਹੈ? ਹਾਂ ਉਹ ਇਧਰ ਤਾਂ ਬੈਲਟ ਲੱਗੀ ਆ ਉਹ ਹਨਾ। ਮਾਰੋ ਭੈਣ ਕੰਪਨੀ ਦੀ ਆ ਨਾ, ਨਾਲੇ ਦੇਖਾ ਕੰਪਨੀ ਦੀ ਆ ਓਏ,
ਸਕੂਲ ਦੀ ਆ। ਸਕੂਲ ਦੀ।
ਸਕੂਲ ਦੀ ਹੈ।
ਬਾਈ ਮੈਂ ਕਾਕਾ ਨੂੰ ਪਤਾ ਲੱਗੂ।
ਪੁੱਠੇ ਚੱਲਦੇ ਆ ਨਾ ਭੈਣ ਨੇ, ਫਿਰ ਪਿੰਡਾਂ ਵਾਲੇ ਪੁੱਠੇ ਹੀ ਹੁੰਦੇ ਨੇ ਨਾ। ਛੱਡ ਦੇ ਹੱਥ, ਛੱਡ ਦੇ। ਇਹ ਦੇ ਕਿਉਂ ਲੈਂਦੇ ਆ ਨਾ ਨਜ਼ਾਰੇ।
ਖੜ ਜਾਣੇ ਇਹਨਾਂ ਨੂੰ ਤਾਂ ਆ ਜਾਣ ਦੇ, ਵਿਛੜੀਆਂ ਖੜ ਜਾ, ਉਹਨਾਂ ਨੂੰ ਆ ਜਾਣ ਦੇ,
ਦੇਖ ਦੇਖ ਲੈ,
ਹਰਿਆਣਾ ਵੀ ਆ ਜਾਣ ਦੇ।
ਕੀ ਬਣੇਗਾ ਵੱਡਾ ਹੋ ਕੇ?
ਗਲਤ ਦੱਸ ਜਾ।
ਫੌਜੀ ਬਣੇਗਾ? ਭੈਣ ਇਹ ਤਾਂ ਬਣੂਗਾ। ਦੇਖ ਦੇਖ ਦੇਖ, ਇਹ ਦੇਖ ਦੇਖ ਦੇਖ, ਇਹ ਦੇਖ ਦੇਖ ਦੇਖ, ਬਣੂਗਾ ਭਾਈ ਇਹ ਤਾਂ ਫੌਜੀ, ਇਹ ਨਹੀਂ ਹਟਦਾ ਨਾ।
ਪਹਾੜਾਂ ਦੇ ਉਤਰਿਆ ਕਰਨਗੇ।
ਤੂੰ ਕੀ ਬਣੇ ਗੁੜਗੇ? ਹੈਂ? ਆ ਦੇਖ, ਫੌਜੀ ਬਣੇਗਾ?
ਮੈਂ ਫੌਜੀ ਸਾਲੀ।
ਹਾਂ ਠੀਕ ਹੈ।
ਚੱਲ ਚੱਲ ਚੱਲ,
ਆ ਇੱਥੇ ਰੱਖ ਤੇ, ਆ ਇੱਥੇ ਰੱਖ ਤੇ,
ਹਮ ਨਾ ਵੀ ਕੈਮਰਾ ਕਰ ਲੋ। ਇੱਕ ਤਾਂ ਵਾਲੀ ਚੋਲੀ।
ਆ ਇੱਥੇ ਰੱਖ ਤੇ। ਮੁੰਡਾ ਤਿਆਰੀ ਲਾ ਰਿਹਾ। ਕਾਹਦੀ ਤਿਆਰੀ ਲਾਉਣਾ? ਉਹਨਾਂ ਲੱਕ ਤੜਾ ਲਈ ਹੈਂ।
ਆਪਣਾ ਸਟਾਈਲ ਦਿਖਾ।
ਦਿਖਾਓ, ਦਿਖਾਓ ਸਟਾਈਲ ਆਪਦਾ।
ਓ ਵਾਹ!
ਇਹ ਆ ਇੱਥੇ, ਸ਼ਾਬਾਸ਼ ਸ਼ਾਬਾਸ਼।
ਵਾਹ ਵਾਹ!
ਆ ਇੱਥੇ ਰੱਖ ਤੇ, ਆ ਇੱਥੇ ਰੱਖ ਤੇ। ਆ ਤੇਜ਼ ਲੱਗਦਾ ਸਾਰਿਆਂ ਨੂੰ ਹਨਾ ਓਏ।
ਹਾਂ, ਤੇਰੀ ਹੈ।
ਇਹ ਆਏ ਹਾਏ,
ਇਹ ਲੱਗੂ ਮਕਾ ਬਰਾਬਰ ਉਹ ਚੱਲੇ।
ਇਹ ਆ ਇੱਥੇ ਰੱਖ ਤੇ। ਬੈਲਟ ਵੀ ਖੁੱਲ ਗਈ ਉਹ ਗੁੱਸੇ 'ਚ, ਫੀਤਾ ਵੀ ਖੁੱਲ ਗਿਆ।
ਕੋਈ ਦਾ ਹੱਥ ਵੀ ਛੱਡ, ਹੱਥ ਵੀ ਛੱਡੀ ਨੇ।
ਹਾਂ ਠੀਕ ਹੈ ਬਈ ਦੋਸਤੋ, ਧੰਨਵਾਦ ਤੁਹਾਡਾ।
ਗੁੱਸਾ ਵੀ ਬੇਕਾਬੂ ਹੋ ਗਿਆ।
ਅੱਜ ਦਾ ਬਲੌਗ ਆਪਣਾ ਇੰਨੀ, ਤੇ ਵੀਡੀਓ ਚੰਗੀ ਲੱਗੀ ਤੇ ਬਲੌਗ ਚੰਗਾ ਲੱਗਿਆ ਤਾਂ ਸ਼ੇਅਰ, ਕਮੈਂਟ, ਲਾਇਕ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ ਸਾਰਿਆਂ ਦਾ। ਤੁਹਾਨੂੰ ਕੱਲ੍ਹ ਨੂੰ ਇਹ ਤੋਂ ਵਧੀਆ ਦਿਖਾਵਾਂਗੇ।